ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਿਮਰਨਪ੍ਰੀਤ ਸਿੰਘ। ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ ਇੱਕ ਵਾਰ ਹੈਡਲਾਈਨਸ ਵੱਲ। ਰਾਹੁਲ ਗਾਂਧੀ ਨੇ ਪੀਐਮ ਮੋਦੀ ਤੋਂ ਕੀਤੀ ਨਸ਼ੇ ਦੇ ਮਗਰਮੱਛਾਂ ਤੇ ਕਾਰਵਾਈ ਕਰਨ ਦੀ ਮੰਗ, ਤਾਂ ਹਰਸਿਮਰਤ ਕੌਰ ਬਾਦਲ ਨੇ ਲਈ ਚੁਟਕੀ, ਕਿਹਾ ਕੈਪਟਨ ਨੇ ਮੰਨਿਆ। ਰਾਹੁਲ ਨੇ ਮੰਨਿਆ ਕਿ ਕੈਪਟਨ ਦੇ ਰਾਜ 'ਚ ਵਧਿਆ 3 ਗੁਣਾ ਨਸ਼ਾ। ਵਿਧਾਇਕਾ ਬਲਵਿੰਦਰ ਕੌਰ ਦੀਆਂ ਫਿਰ ਤੋਂ ਵਧੀਆਂ ਮੁਸ਼ਕਲਾਂ, ਭਖਿਆ ਦੋਹਰੀ ਵੋਟ ਦਾ ਮਾਮਲਾ। ਆਰਟੀਆਈ ਦੇ ਮਾਹਿਰ ਵਿਧਾਇਕਾ ਬਲਵਿੰਦਰ ਕੌਰ ਦੇ ਖਿਲਾਫ ਐਸਐਸਪੀ ਕੋਲ ਦਰਜ ਕਰਵਾਈ ਸ਼ਿਕਾਇਤ। 2 ਦਿਨਾਂ ਦੇ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਮੁੜ ਤੋਂ ਸ਼ੁਰੂ ਹੋਇਆ ਲੁਧਿਆਣਾ ਦੇ ਲਾਡੋਵਾਲ ਦਾ ਟੋਲ ਪਲਾਜ਼ਾ। ਕੌਮੀ ਸ਼ਾਹ ਮਾਰਗ ਅਥਾਰਟੀ ਦੀ ਦਖਲ ਤੋਂ ਬਾਅਦ ਰਵਨੀਤ ਬਿੱਟੂ ਨੇ ਚੁੱਕਿਆ ਧਰਨਾ। ਕੰਪਨੀ ਨੇ ਅਧੂਰੇ ਕੰਮਾਂ ਨੂੰ ਜਲਦ ਪੂਰਾ ਕਰਨ ਦੇ ਦਿੱਤੇ ਆਦੇਸ਼। ਭਾਰਤ ਤੇ ਆਸਟ੍ਰੇਲੀਆ ਵਿਚਾਲੇ ਚੌਥੇ ਵਨਡੇ ਮੈਚ ਦਾ ਮੁਕਾਬਲਾ ਅੱਜ ਹੋਵੇਗਾ। ਮੋਹਾਲੀ ਦੇ ਬਿੰਦਰਾ ਸਟੇਡੀਅਮ 'ਚ ਖੇਡਿਆ ਜਾਵੇਗਾ ਮੁਕਾਬਲਾ। ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਰਾਹੁਲ ਗਾਂਧੀ ਵੱਲੋਂ ਪੀਐਮ ਮੋਦੀ ਤੇ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਵੱਡੇ ਮਗਰਮੱਛਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ, ਜਿਸ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਚੁਟਕੀ ਲੈਂਦਿਆਂ ਹੋਇਆ ਰਾਹੁਲ ਗਾਂਧੀ ਤੇ ਕੈਪਟਨ ਸਰਕਾਰ ਨੂੰ ਕਸੂਤਾ ਘੇਰਿਆ। ਹੋਰ ਕੀ ਕੁਝ ਬੋਲੇ ਨੇ ਹਰਸਿਮਰਤ ਕੌਰ ਬਾਦਲ, ਆਓ ਦੇਖਦੇ ਹਾਂ ਇਸ ਖਾਸ ਰਿਪੋਰਟ 'ਚ।
ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਹਰ ਇੱਕ ਸਿਆਸੀ ਪਾਰਟੀ ਆਪਣੀ ਵਿਰੋਧੀ ਪਾਰਟੀ ਤੇ ਹਮਲਾ ਕਰਨ ਦਾ ਕੋਈ ਮੌਕਾ ਨਹੀਂ ਗਵਾਉਣਾ ਚਾਹੁੰਦੀ। ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੂੰ ਚੰਗਾ ਘੇਰਾ ਪਾਇਆ। ਜਦੋਂ ਰਾਹੁਲ ਗਾਂਧੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਨਸ਼ੇ ਦੇ ਕਾਰੋਬਾਰ ਕਰ ਰਹੇ ਮਗਰਮੱਛਾਂ ਤੇ ਕਾਰਵਾਈ ਦੀ ਮੰਗ ਕੀਤੀ ਗਈ, ਉਸ ਤੋਂ ਬਾਅਦ ਹੀ ਬਾਦਲ ਪਰਿਵਾਰ ਦੀ ਨੂੰਹ ਨੇ ਕੈਪਟਨ ਸਰਕਾਰ ਤੇ ਧਾਵਾ ਬੋਲ ਦਿੱਤਾ। ਹਰਸਿਮਰਤ ਬਾਦਲ ਨੇ ਰਾਹੁਲ ਗਾਂਧੀ ਦੇ ਇਸ ਬਿਆਨ ਤੇ ਚੁਟਕੀ ਲੈਂਦੇ ਹੋਏ ਕਿਹਾ ਕਿ ਰਾਹੁਲ ਗਾਂਧੀ ਨੇ ਖੁਦ ਹੀ ਸਾਬਿਤ ਕਰ ਦਿੱਤਾ ਹੈ ਕਿ ਕੈਪਟਨ ਦੇ ਰਾਜ 'ਚ ਨਸ਼ਾ 3 ਗੁਣਾ ਹੋਰ ਵੱਧ ਗਿਆ।
ਰਾਹੁਲ ਗਾਂਧੀ ਨੇ ਇਹਦੇ ਉੱਤੇ ਮੋਹਰ ਲਾਤੀ ਹੈਗੀ ਕਿ ਕੈਪਟਨ ਸਾਹਿਬ ਦਾ ਨਸ਼ੇ ਦੀ ਲੱਕ ਤੋੜਨ ਦੀ ਗੱਲ ਤੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਬਿਲਕੁਲ ਸਾਬਿਤ ਕਰਤੀ ਹੈ ਕਿ ਸੂਬੇ ਦੀ ਸਰਕਾਰ ਨਸ਼ੇ ਨੂੰ ਬੰਦ ਕਰਨ 'ਚ ਪੂਰੀ ਨਾਕਾਮਯਾਬ ਰਹਿ ਗਈ ਹੈਗੀ, ਜਿਹਦੇ ਕਰਕੇ ਰਾਹੁਲ ਗਾਂਧੀ ਨੇ ਇਹ ਕਹਿਣ ਦੀ ਬਜਾਏ ਕਿ ਨਸ਼ੇ ਦੇ ਤਸਕਰਾਂ ਨੂੰ ਅਸੀਂ ਫੜਾਂਗੇ, ਉਹਨਾਂ ਨੇ ਪਹਿਲੇ ਹੀ ਕਹਿਤਾ ਕਿ ਆਹ ਤਾਂ ਫੇਲ ਸਰਕਾਰ, ਨਾਕਾਮ ਮੁੱਖ ਮੰਤਰੀ, ਨਸ਼ੇ ਨੂੰ ਤਾਂ ਹੁਣ ਤਾਂ ਈਡੀ ਕਰੇ ਆਪਣਾ ਕੰਮ। ਸੋ ਇਹ ਬਿਲਕੁਲ ਗੱਲ ਸਹੀ ਹੈ ਕਿ ਨਸ਼ਿਆਂ ਦਾ ਮੁੱਦਾ ਬਣਾ ਕੇ, ਝੂਠੇ ਦੋਸ਼ ਲਾ ਕੇ ਝੂਠੀ ਸਹੁੰਆਂ ਖਾ ਕੇ ਇਹਨਾਂ ਨੇ ਆਪਣੀ ਸਰਕਾਰ ਬਣਾਈ, ਲੋਕਾਂ ਨੂੰ ਲਾਰੇ ਲੱਪੇ ਦਿੱਤੇ। ਹਕੀਕਤ ਆ ਹੈ ਕਿ ਨਸ਼ਾ 3 ਗੁਣਾ ਵੱਧ ਚੁੱਕਿਆ ਹੈਗਾ। ਅੱਜ 450 ਮਾਵਾਂ ਦੇ ਪੁੱਤ ਨਸ਼ਿਆਂ ਦੇ ਟੀਕੇ ਲਾ ਲਾ ਕੇ ਓਵਰਡੋਜ਼ ਦੇ ਨਾਲ punjab ਵਿੱਚ 2 ਸਾਲਾਂ ਵਿੱਚ ਉਹਨਾਂ ਦੀ ਮੌਤਾਂ ਹੋ ਗਈਆਂ ਨੇ। ਉਹਨਾਂ ਦੇ ਕਾਂਗਰਸ ਪਾਰਟੀ ਦੇ ਆਪ ਦੇ ਐਮਐਲਏ ਸਟੇਜਾਂ ਤੋਂ ਕਹਿ ਰਹੇ ਨੇ ਕਿ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਹੈਗਾ ਕਿਉਂਕਿ ਇਹਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਰਲ ਮਿਲ ਕੇ ਕੋਈ ਪੁਲਿਸ ਰੋਕ ਲਗਾ ਨਹੀਂ ਰਹੀ ਹੈ। ਕਾਂਗਰਸ ਪਾਰਟੀ ਦੇ ਵੱਡੇ ਵੱਡੇ ਪੁਲਿਸ ਆਫੀਸਰ, ਆਈਜੀ, ਡੀਆਈਜੀ ਲੈਵਲ ਦੇ ਇੱਕ ਦੂਜੇ ਦੇ ਉੱਤੇ ਅਦਾਲਤਾਂ ਵਿੱਚ ਲਾਂਛਨ ਲਾ ਰਹੇ ਨੇ ਕਿ ਨਸ਼ਾ ਆਹ ਵੇਚ ਰਿਹਾ ਹੈ, ਆਹ ਵੇਚ ਰਿਹਾ ਹੈ, ਤੇ ਹਕੀਕਤ ਆ ਹੈ ਕਿ ਕਾਂਗਰਸ ਹੀ ਨਸ਼ਾ ਵੇਚਦੀ ਸੀ। ਸਾਡੇ ਸਮੇਂ 'ਚ ਅਸੀਂ ਲਗਾਮ ਲਾਉਂਦੇ ਸੀ।
ਉੱਥੇ ਹੀ ਸਿੱਟ ਵੱਲੋਂ ਮੰਤਾਰ ਬਰਾੜ ਨੂੰ ਬੇਅਦਬੀ ਤੇ ਗੋਲੀਕਾਂਡ 'ਚ ਨਾਮਜ਼ਦ ਕਰਨ ਤੋਂ ਬਾਅਦ ਹਰਸਿਮਰਤ ਬਾਦਲ ਨੇ ਕਿਹਾ ਕਿ ਹੁਣ ਕੈਪਟਨ ਆਪਣੇ ਪੁਲਿਸ ਅਫਸਰਾਂ ਦੀ ਸਿੱਟ ਬਣਾ ਕੇ ਬਾਦਲ ਪਰਿਵਾਰ ਨੂੰ ਫਸਾਉਣਾ ਚਾਹੁੰਦੇ ਨੇ।
ਮੇਰਾ ਖਿਆਲ punjab ਦੀ ਜਨਤਾ ਚੰਗੀ ਤਰ੍ਹਾਂ ਸਮਝ ਗਈ ਹੈ ਕਿ ਇਹ ਮਾੜੀ ਰਾਜਨੀਤੀ ਤੋਂ ਸਿਵਾ ਕਾਂਗਰਸ ਨੂੰ ਆਂਦਾ ਕੀ ਹੈਗਾ। ਅਜੇ ਤਾਂ ਲੋਕੀ ਭੁੱਲੇ ਨਹੀਂ ਕਿ 5 ਸਾਲ ਪਹਿਲੇ ਜਦ ਰਾਜੇ ਦੀ ਸਰਕਾਰ ਆਈ ਸੀ ਤਾਂ ਪਰਿਵਾਰ ਦੇ ਉੱਤੇ ਝੂਠੇ ਲਾ ਕੇ ਕਿ ਪਤਾ ਨਹੀਂ ਕਿੰਨੇ ਹਜ਼ਾਰ ਏਕੜ ਜ਼ਮੀਨ ਇਸ ਦੇਸ਼ 'ਚ, ਉਸ ਦੇਸ਼ 'ਚ, 5 ਸਾਲ ਟਪਾਤੇ, ਲੋਕਾਂ ਨੂੰ ਬੇਹਾਲ ਕਰਤਾ ਕਿਉਂਕਿ ਬਾਦਲਾਂ ਦੇ ਮਗਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ 'ਚ ਲਾਤੇ। ਹੁਣ 2 ਸਾਲ ਜਿਹੜੇ ਟੱਪੇ ਨੇ, ਵਾਅਦੇ ਸਾਰੇ ਛੱਡ ਕੇ ਬਸ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਦੋਵਾਂ ਪਾਰਟੀਆਂ ਨੇ ਜਿਵੇਂ 2015 ਤੋਂ ਸ਼ੁਰੂ ਕੀਤਾ, ਜਿਹੜਾ ਕੁਝ ਇਹਨਾਂ ਨੇ ਆਪ ਕੀਤਾ ਤੇ ਸਾਡੇ ਉੱਤੇ ਲਾਂਛਨ ਲਾਏ, ਉਹ ਹੁਣ ਸਰਕਾਰ ਬਣਾਉਣ ਦੇ ਬਾਅਦ ਵੀ ਆਪਣਾ ਕੰਮ ਕਰਨ ਤੋਂ ਬਜਾਏ ਸਾਡੇ ਮਗਰ ਹੀ ਲੱਗੇ ਹੋਏ ਨੇ। ਪਹਿਲੇ ਤਾਂ ਗਰਮ ਖਿਆਲੀਆਂ ਨੂੰ ਬਿਠਾਤਾ ਸਰਕਾਰੀ ਧਰਨੇ 'ਚ, ਉਹਨਾਂ ਨੂੰ ਬਿਜਲੀ, ਪਾਣੀ, ਲੈਟਰੀਨ ਪੂਰੀ ਸਹੂਲਤਾਂ ਦੇ ਕੇ ਬਿਠਾਈ ਰੱਖਿਆ 6 ਮਹੀਨੇ ਕਿ ਭੰਡੀ ਚਲੋ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਬਾਦਲ ਸਾਹਿਬ ਨੂੰ। ਜਦ ਦੇਖਿਆ ਕਿ ਪੂਰਾ ਹਾਲਾਤ ਮਾਹੌਲ ਖਰਾਬ ਹੋ ਰਿਹਾ ਸੀ, ਸਰਕਾਰੀ ਧਰਨੇ ਵਾਲੇ ਬੈਠਣ ਵਾਲਿਆਂ ਨੇ ਵੀ ਕਰੋੜਾਂ ਕਮਾਤੇ, ਫਿਰ ਚੁਟਕੀ 'ਚ ਉਹਨਾਂ ਨੂੰ ਚੁਕਾਤਾ ਪੁਲਿਸ ਦੇ ਉੱਤੇ ਕਿ ਬਾਦਲ ਸਾਹਿਬ ਨਾਲ ਗੱਲ ਕਿਉਂ ਕੀਤੀ। ਹੁਣ ਜਦ ਉੱਥੇ ਦਾਲ ਨਹੀਂ ਗਲੀ ਤੇ ਹੁਣ ਮਗਰ ਪੈ ਗਏ ਨੇ ਸਾਡੇ ਕਿਸੇ ਐਮਐਲਏ ਦੇ ਮਗਰ। ਹੁਣ ਤੁਸੀਂ ਮੈਨੂੰ ਦੱਸੋ, ਕਿਸੇ ਐਮਐਲਏ ਦੇ ਹਲਕੇ ਵਿੱਚ ਕੋਈ ਤਣਾਅ ਹੋਏ, ਕਿ ਉਹ ਐਮਐਲਏ ਦਾ ਫਰਜ਼ ਨਹੀਂ ਬਣਦਾ ਕਿ ਮੈਂ ਲੋਕਾਂ ਦੀ ਗੱਲ ਕਰਾਂ, ਮੈਂ ਪੁਲਿਸ ਨੂੰ ਪੁੱਛਾਂ, ਮੈਂ ਸਰਕਾਰ ਨੂੰ ਪੁੱਛਾਂ ਵੀ ਕੀ ਹੋ ਰਿਹਾ, ਕਿ ਇਹਨੂੰ ਆਪਾਂ ਠੀਕ ਕਿਵੇਂ ਕਰੀਏ? ਕੋਈ ਇਹ ਕੋਈ ਜ਼ੁਲਮ ਹੈਗਾ?
ਬਠਿੰਡਾ ਸ਼ਹਿਰ ਸਫਾਈ ਪੱਖੋਂ ਪਹਿਲੇ ਸਥਾਨ ਆਉਣ ਤੋਂ ਬਾਅਦ ਹਰਸਿਮਰਤ ਬਾਦਲ ਨੇ ਕੈਪਟਨ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਕੈਪਟਨ ਆਪਣੇ ਸ਼ਹਿਰ ਲਈ ਹਾਲੇ ਤੱਕ ਕੁਝ ਵੀ ਨਹੀਂ ਕਰ ਸਕੇ।
ਬਿਲਕੁਲ, ਇਹ ਸੀਐਮ ਤੋਂ ਹਰ ਪੱਖੋਂ ਹੀ ਬਾਦਲ ਸਾਹਿਬ ਤੋਂ ਪਿੱਛੇ ਹੈ। ਸੋ ਬਾਦਲ ਸਾਹਿਬ ਵੀ ਮੁੱਖ ਮੰਤਰੀ ਸੀਗੇ ਤੇ ਤੁਸੀਂ ਦੇਖੋ ਕਿ ਜਦ ਬਾਦਲ ਸਾਹਿਬ ਵੀ ਮੁੱਖ ਮੰਤਰੀ ਸੀ ਆਪਣੇ ਇਲਾਕੇ 'ਚ, ਜੇ punjab ਦੀ ਸਭ ਤੋਂ ਵੱਡੀ ਇੰਡਸਟਰੀ ਆਈ, ਰਿਫਾਈਨਰੀ, ਉਹ ਸਾਡੇ ਹਲਕੇ ਵਿੱਚ ਆਈ। ਜੇ ਐਜੂਕੇਸ਼ਨ ਨੂੰ ਦੇਖੀਏ, ਸਿੱਖਿਆ ਨੂੰ ਦੇਖੀਏ ਤਾਂ ਸੈਂਟਰਲ ਯੂਨੀਵਰਸਿਟੀ ਇੱਥੇ ਆਈ। ਜੇ ਆਪਾਂ ਸਿਹਤ ਸਹੂਲਤਾਂ ਨੂੰ ਦੇਖੀਏ ਤਾਂ ਏਮਜ਼ ਵਰਗਾ ਹਸਪਤਾਲ ਇੱਥੇ ਆਇਆ। ਸਾਫ਼ ਸਫਾਈ ਨੂੰ ਦੇਖੀਏ, ਉਹਦੇ ਵਿੱਚ ਵੀ ਅਸੀਂ ਇੱਕ ਨੰਬਰ 'ਚ, ਬਿਜਲੀ ਵਿੱਚ ਵੀ ਇੱਕ ਨੰਬਰ 'ਚ। ਤੇ ਹੁਣ ਕੈਪਟਨ ਸਾਹਿਬ ਵੀ ਮੁੱਖ ਮੰਤਰੀ ਹਨ, ਲੇਕਿਨ ਪਟਿਆਲੇ ਦਾ ਨੰਬਰ ਕਿੱਥੇ ਹੈ ਤੇ ਕੀ ਕੁਝ ਪਟਿਆਲੇ ਵਾਸਤੇ ਲੈ ਕੇ, ਭਾਵੇਂ 10 ਸਾਲ ਦਿੱਲੀ ਵਿੱਚ ਉਹਨਾਂ ਦੀ ਸਰਕਾਰ ਸੀਗੀ, ਕੈਪਟਨ ਸਾਹਿਬ ਦੀ ਘਰੋਂ ਸਰਕਾਰ 'ਚ 10 ਸਾਲ ਮੰਤਰੀ ਰਹੇ ਹਨ ਤੇ ਕੈਪਟਨ ਸਾਹਿਬ ਆਪ ਵੀ ਮੁੱਖ ਮੰਤਰੀ ਹੁਣ ਵੀ 5 ਸਾਲ ਤੇ ਇਸ ਤੋਂ ਪਹਿਲੇ ਵੀ, ਸਾਡੀ ਸਰਕਾਰ ਤੋਂ ਪਹਿਲੇ ਵੀ ਸੀਗੇ, ਲੇਕਿਨ ਇੰਨਾ ਸਾਲਾਂ 'ਚ, 10 ਸਾਲਾਂ 'ਚ ਜੇ ਡੱਕਾ ਆਪਣੇ ਹੀ ਹਲਕੇ ਵਾਸਤੇ ਨਹੀਂ ਲੈ ਕੇ ਆ ਸਕੇ, ਤਾਂ ਬਾਕੀ punjab ਦਾ ਜਿਹੜਾ ਅੱਜ ਹਾਲ ਹੈ, ਉਹ ਤਾਂ punjab ਦੇ ਲੋਕੀ ਜਾਣਦੇ ਨੇ।
ਸਿਆਸੀ ਪਾਰਟੀਆਂ ਵੱਲੋਂ ਇੱਕ ਦੂਜੇ ਤੇ ਹਮਲੇ ਲਗਾਤਾਰ ਜਾਰੀ ਨੇ। ਬਾਜ਼ੀ ਕੌਣ ਮਾਰਦਾ ਹੈ, ਇਹ ਚੋਣਾਂ ਦੇ ਨਤੀਜੇ ਹੀ ਦੱਸਣਗੇ। Bureau report.
Congress ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਵੱਲੋਂ ਬੀਤੀ 7 ਮਾਰਚ ਨੂੰ punjab 'ਚ ਰੈਲੀ ਕੀਤੀ ਗਈ ਸੀ, ਜਿਸ ਦਾ ਵਿਰੋਧੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਕਿ ਇਸ ਰੈਲੀ ਦਾ ਖਰਚ ਸੂਬੇ ਦੇ ਖਜ਼ਾਨੇ ਵਿੱਚੋਂ ਕੀਤਾ ਗਿਆ। ਕਾਂਗਰਸ ਦੇ ਵਿਧਾਇਕ ਰਾਜਕੁਮਾਰ ਵੇਰਕਾ ਨੇ ਵਿਰੋਧੀਆਂ ਦੇ ਇਹਨਾਂ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਸਰਕਾਰੀ ਰੈਲੀ ਸੀ, ਜਿਸ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਗਿਆ। ਉੱਥੇ ਹੀ ਵੇਰਕਾ ਨੇ ਅਕਾਲੀ ਦਲ ਨੂੰ ਵੀ ਖੂਬ ਕੋਸਿਆ।
कि अकाली दल के पेट में इसलिए दर्द हो रहा है कि वो कह रहे हैं कि वहां पे जो किसान हैं उनके कर्जे क्यों माफ किए गए, जो जिनके पास खेती नहीं है, खेत मजदूर है, उनके कर्जे माफ क्यों किए गए। अरे आप चेक करके देखिए कि आपने कितनी दफा संगत दर्शन करके राजनीति बादल परिवार ने की है, करोड़ों रुपया खर्च किया है और हमने किसानों के लिए, मजदूरों के लिए ये रैली की है और उनके कर्जे माफ किए हैं और 31,000 किलोमीटर सड़क जो है वो भी शुरुआत करने जा रहे हैं, वो किसानों की सड़कें हैं। इसका मतलब ये है कि अकाली दल नहीं चाहता कि किसानों के कर्जे माफ हो, मजदूरों के कर्जे माफ हो, दलितों के कर्जे माफ हो। ये झूठी शोहरत के लिए ये नोटिस की बात कर रहे हैं। इनकी हिम्मत है तो हर तरह के नोटिस का जवाब देंगे। वो सरकारी फंक्शन था और सरकार ने कर्जा माफ किया है।
ਆਮ ਆਦਮੀ ਪਾਰਟੀ ਦੀ ਵਿਧਾਇਕਾ ਪ੍ਰੋਫੈਸਰ ਬਲਵਿੰਦਰ ਕੌਰ ਦੀ ਦੋਹਰੀ ਵੋਟ ਦਾ ਮਾਮਲਾ ਇੱਕ ਵਾਰ ਫਿਰ ਤੋਂ ਗਰਮਾ ਗਿਆ। ਦੋਹਰੀ ਵੋਟ ਮਾਮਲੇ 'ਚ ਆਰਟੀਆਈ ਮਾਹਰ ਹਰਮਿਲਾਪ ਸਿੰਘ ਨੇ ਐਸਐਸਪੀ ਬਠਿੰਡਾ ਨੂੰ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਦੇ ਵਿੱਚ ਬਲਵਿੰਦਰ ਕੌਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਚੋਣ ਕਮਿਸ਼ਨ ਆਫ ਇੰਡੀਆ ਤੇ ਵੀ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਉਹਨਾਂ ਵੱਲੋਂ ਸਾਰੇ ਸਬੂਤ ਦਿੱਤੇ ਗਏ ਸੀ, ਪਰ ਫਿਰ ਵੀ ਚੋਣ ਕਮਿਸ਼ਨ ਆਫ ਇੰਡੀਆ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ ਬਲਵਿੰਦਰ ਕੌਰ ਵੱਲੋਂ ਜਾਅਲੀ ਵੋਟ ਬਣਵਾ ਕੇ ਧੋਖਾ ਕੀਤਾ ਗਿਆ, ਜਿਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਲੈਕਸ਼ਨ ਕਮਿਸ਼ਨ ਨੂੰ ਮੈਂ ਨਵੰਬਰ 2017 ਦੇ ਵਿੱਚ ਇੱਕ ਕੰਪਲੇਂਟ ਦਿੱਤੀ ਸੀ ਜੀ ਐਮਐਲਏ ਤਲਵੰਡੀ ਸਾਬੋ ਬਲਜਿੰਦਰ ਕੌਰ ਦੇ ਖਿਲਾਫ, ਕਿ ਜੋ ਉਹਨਾਂ ਦੀ ਅੱਜ ਦੀ ਤਰੀਕ ਦੇ ਵਿੱਚ ਵੋਟਰ ਕਾਰਡ ਹੈ, ਵੋਟ ਬਣੀ ਹੋਈ ਹੈ, ਉਹ ਬਲਜਿੰਦਰ ਕੌਰ ਡਾਟਰ ਆਫ ਦਰਸ਼ਨ ਸਿੰਘ ਦੇ ਨਾਮ ਦੇ ਉੱਤੇ ਬਣੀ ਹੋਈ ਹੈ, ਜੋ ਕਿ ਇੱਕ ਇੰਪਰਸੋਨੇਟਡ ਹੈ, ਜਾਅਲੀ ਹੈ, ਫਰਾਡ ਹੈ ਤੇ ਚੀਟਿੰਗ ਹੈ। ਉਸ ਦਾ ਕਾਰਨ ਇਹ ਹੈ ਕਿਉਂਕਿ ਸਨ 1997 ਦੇ ਵਿੱਚ ਉਹ ਅਡਾਪਟ ਹੋ ਚੁੱਕੇ ਸੀਗੇ ਸਰਦਾਰ ਅਮਰਜੀਤ ਸਿੰਘ ਵੱਲੋਂ, ਜਿਸ ਦੀ ਅਡਾਪਸ਼ਨ ਡੀਡ ਤੇ ਵੋਟਰ ਕਾਰਡ ਵਗੈਰਾ ਸਭ ਬਣੇ ਸੀ ਉਸ ਟਾਈਮ ਤੇ। ਬਲਜਿੰਦਰ ਕੌਰ ਡਾਟਰ ਆਫ ਅਮਰਜੀਤ ਸਿੰਘ, ਜੋ ਉਹਨਾਂ ਨੇ ਕੇਸ ਨੰਬਰ 56 12/3/2007 ਸਿਵਲ ਜੱਜ ਤਲਵੰਡੀ ਸਾਬੋ ਦੇ ਵਿੱਚ ਬਤੌਰ ਸਬੂਤ ਉਹਨਾਂ ਨੇ ਉੱਥੇ ਪੇਸ਼ ਕੀਤੇ ਤੇ ਮੇਰੀ ਕੰਪਲੇਂਟ ਜਿਹੜੀ ਮੈਂ ਨਵੰਬਰ 2017 ਨੂੰ ਕੀਤੀ, ਉਹਦੇ ਵਿੱਚ ਜਦੋਂ ਇਨਕੁਆਇਰੀ ਅਫਸਰ ਐਸਡੀਐਮ ਤਲਵੰਡੀ ਸਾਬੋ ਨੇ ਇਹਨਾਂ ਕੋਲੋਂ ਜਵਾਬ ਮੰਗਿਆ, ਉਸ ਦੇ ਵਿੱਚ ਇਹ ਬਕਾਇਦਾ ਮੰਨੇ ਕਿ ਉਹ ਕੇਸ ਜਿਹੜਾ ਕੇਸ ਨੰਬਰ 56 ਹੈ, ਉਹ ਮੇਰਾ ਹੀ ਹੈ ਤੇ ਮੈਂ ਅਡਾਪਟ ਵੀ ਹੋ ਚੁੱਕੀ ਸੀ। ਤੇ ਜੇ ਅਡਾਪਟ ਹੋ ਚੁੱਕੇ ਸੀਗੇ ਤਾਂ Hindu Adoption and Maintenance Act 1956 ਦੇ ਹਿਸਾਬ ਨਾਲ ਦੁਬਾਰਾ ਤੁਸੀਂ ਆਪਣੇ ਜਨਮ ਦੇਣ ਵਾਲੇ ਮਾਤਾ ਪਿਤਾ ਦਾ ਨਾਮ ਨਹੀਂ ਵਰਤ ਸਕਦੇ। ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਦੇ ਮੈਂ ਬਹੁਤ ਸਾਰੇ ਰਿਮਾਈਂਡਰ ਪਾ ਦਿੱਤੇ। ਮੈਂ ਹਾਈ ਕੋਰਟ ਦੇ ਜੱਜ ਦਾ ਸੈਕਸ਼ਨ 80C ਦੇ ਤਹਿਤ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਿੱਲੀ ਨੂੰ ਮੈਂ ਨੋਟਿਸ ਵੀ ਭੇਜਿਆ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ, ਹੁਣ ਤੁਹਾਡੇ ਹੱਥ ਦੇ ਵਿੱਚ ਸਾਰੇ ਸਬੂਤ ਆ ਚੁੱਕੇ ਨੇ ਤਾਂ ਇਸ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਪਰ ਉਸ ਦੇ ਉੱਤੇ ਫੇਰ ਵੀ ਕਾਰਵਾਈ ਨਹੀਂ ਹੋਈ। ਤਾਂ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਪਹਿਲਾਂ ਕੱਲ ਮੈਂ punjab ਪੁਲਿਸ ਐਸਐਸਪੀ ਬਠਿੰਡਾ ਨੂੰ ਸਾਰੇ ਡਾਕੂਮੈਂਟ ਦਿੱਤੇ ਤੇ ਐਫਆਈਆਰ ਦਰਜ ਕਰਨ ਦੀ ਮੰਗ ਕੀਤੀ। ਤਾਂ ਇਹੀ ਇਲਜ਼ਾਮ ਹੈ ਜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ। ਤੇ ਹੁਣ ਮੈਂ ਦਰਖਾਸਤ ਕਰਦਾ ਹਾਂ ਜੀ punjab ਪੁਲਿਸ ਨੂੰ ਕਿ ਮੇਰੇ ਸਬੂਤ ਮੈਂ ਜਿਹੜੇ ਨਾਲ ਲਗਾਏ ਨੇ, ਇਹਨਾਂ ਦੇ ਉੱਪਰ ਜੋ ਵੀ ਰੈਲੇਵੈਂਟ ਧਾਰਾਵਾਂ ਲੱਗਦੀਆਂ ਨੇ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਉਧਰ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਪੰਥਕ ਤਾਲਮੇਲ ਕਮੇਟੀ ਵੱਲੋਂ ਆਲ ਇੰਡੀਆ ਗੁਰਦੁਆਰਾ ਐਕਟ ਬਾਰੇ ਚਰਚਾ ਕਰਨ ਲਈ ਸੈਮੀਨਾਰ ਰੱਖਿਆ ਗਿਆ, ਜਿੱਥੇ ਅਕਾਲੀ ਦਲ ਟਕਸਾਲੀ ਦੇ ਸੀਨੀਅਰ ਆਗੂ ਸੇਵਾ ਸਿੰਘ ਸੇਖਵਾਂ ਵੀ ਪਹੁੰਚੇ, ਜਿਨ੍ਹਾਂ ਨੇ ਇਸ ਮੌਕੇ ਸਿਆਸੀ ਬਿਆਨ ਦਿੱਤਾ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਨਾਲ ਹੋਣ ਵਾਲੇ ਗੱਠਜੋੜ ਬਾਰੇ ਵੀ ਦੱਸਿਆ। ਸੇਵਾ ਸਿੰਘ ਸੇਖਵਾਂ ਨੇ ਕਿਹਾ ਹੈ ਕਿ ਗੱਠਜੋੜ ਤੇ ਫੈਸਲਾ 3 ਕੁ ਦਿਨਾਂ ਦੇ ਵਿੱਚ ਕੀਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਬਸਪਾ ਵੀ ਇਸ 'ਚ ਗੱਠਜੋੜ ਕਰ ਸਕਦਾ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਵੀ ਗੱਠਜੋੜ ਦਾ ਹਿੱਸਾ ਬਣ ਸਕਦੇ ਨੇ। ਦੱਸ ਦਈਏ ਕਿ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਗੱਠਜੋੜ ਹੋਣ ਲਈ ਲੋਕ ਹਿਤੈਸ਼ੀ ਪਾਰਟੀਆਂ 'ਚ ਆਪਸੀ ਮਤਭੇਦ ਪਾਇਆ ਜਾ ਰਿਹਾ ਹੈ।
ਦੇਖੋ, ਠੀਕ ਹੈ, ਬ੍ਰਹਮਪੁਰਾ ਸਾਹਿਬ ਨੇ ਕਹੀ ਆ, ਲੇਕਿਨ ਅਜੇ ਸਾਡੀ ਗੱਲ ਆਮ ਆਦਮੀ ਪਾਰਟੀ ਦੇ ਨਾਲ ਚੱਲਦੀ ਹੈ। ਇਹ ਆਉਣ ਵਾਲੇ ਸਮੇਂ 'ਚ 2-3 ਦਿਨ ਦੇ ਵਿੱਚ ਵਿੱਚ ਅਖੀਰ ਅਸੀਂ ਫੈਸਲਾ ਕਰਾਂਗੇ। ਸਾਡੀ ਸੁਹਿਰਦਤਾ ਨਾਲ ਇਹ ਯਤਨ ਆ ਕਿ ਜੋ punjab ਦੇ ਲੋਕ ਤੀਸਰਾ ਮੋਰਚਾ ਚਾਹੁੰਦੇ ਆ, ਨਿਰਾ ਸਾਡਾ ਤੇ ਆਪ ਦਾ ਹੀ ਨਾ ਹੋਵੇ, ਇੱਕ ਤੀਸਰਾ ਮੋਰਚਾ ਜਿਹੜਾ ਸਾਰਿਆਂ ਨੂੰ ਇਕੱਠਿਆਂ ਕਰਕੇ ਬਣੇ, ਇਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਸੁਹਿਰਦਤਾ ਨਾਲ ਯਤਨ ਕਰ ਰਿਹਾ। ਮੈਂ ਸਮਝਣਾ ਕਿ ਜਦੋਂ ਸੁਹਿਰਦਤਾ ਨਾਲ ਕੋਈ ਗੱਲ ਕੀਤੀ ਜਾਵੇ ਤੇ ਉਹਦੇ ਰਿਜ਼ਲਟ ਜਿਹੜੇ ਆ ਬੜੇ ਸਾਰਥਕ ਹੁੰਦੇ।
ਤੇ ਬਸਪਾ ਨਾਲ ਵੀ ਗੱਲ ਚੱਲਦੀ ਸੀ, ਉਹਦਾ ਕੀ?
ਹਾਂ, ਉਹਨਾਂ ਨਾਲ ਵੀ ਗੱਲ ਚੱਲਦੀ ਆ। ਇਹ 2-3 ਦਿਨ ਦੇ ਵਿੱਚ ਵਿੱਚ ਜਿਹੜੀ ਗੱਲ ਆ ਉਹ ਸਾਹਮਣੇ ਆ ਜਾਏ।
ਤੇ ਸੁਖਪਾਲ ਖਹਿਰਾ ਨਾਲ ਵੀ ਕੋਈ ਗੱਲ ਚੱਲ ਰਹੀ ਹੈ?
ਸੁਖਪਾਲ ਖਹਿਰਾ ਹੁਣ ਵੀ ਸਾਰੇ ਜਿਹੜੇ ਇਸ ਤੀਸਰੇ ਮੋਰਚਾ ਜਿਹੜਾ ਲੋਕ ਚਾਹੁੰਦੇ ਸੀ, ਉਹਦੇ 'ਚ ਉਹ ਵੀ ਆਉਂਦੇ ਨੇ। ਸਾਡਾ ਇਹ ਵੀ ਯਤਨ ਆ ਕਿ ਉਹ ਵੀ ਇਹਦੇ ਵਿੱਚ ਸ਼ਾਮਲ ਹੋਣ, ਤਾਂ ਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਤੋਂ ਹਟ ਕੇ ਪਾਰਟੀਆਂ ਨੇ, ਉਹਨਾਂ ਸਾਰੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਇਹਨਾਂ ਰਵਾਇਤੀ ਪਾਰਟੀਆਂ ਦਾ ਮੁਕਾਬਲਾ ਕੀਤਾ ਜਾ ਸਕੇ।
ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਜ਼ਿਲ੍ਹਾ ਮਾਨਸਾ ਦੇ ਹਲਕਾ ਸਰਦੂਲਗੜ੍ਹ ਦੇ ਦੌਰੇ ਤੇ ਗਏ। ਉੱਥੇ ਉਹਨਾਂ ਨੇ 150 ਦੇ ਕਰੀਬ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਤੇ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਦਰਅਸਲ ਨੰਨ੍ਹੀ ਛਾਂ ਮੁਹਿੰਮ ਤਹਿਤ ਸੈਂਟਰ ਖੋਲ੍ਹੇ ਗਏ ਨੇ, ਜਿਨ੍ਹਾਂ 'ਚ ਮੁਟਿਆਰਾਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਿਖਲਾਈ ਦਾ ਕੋਰਸ ਪੂਰਾ ਹੋਣ ਤੇ ਉਹਨਾਂ ਨੂੰ ਸਰਟੀਫਿਕੇਟ ਜਾਰੀ ਕੀਤੇ ਜਾਂਦੇ ਨੇ। ਇਸ ਮੌਕੇ ਹਰਸਿਮਰਤ ਕੌਰ ਬਾਦਲ ਨੇ ਕੋਰਸ ਪੂਰਾ ਕਰਨ ਵਾਲੀਆਂ ਕਰੀਬ 150 ਮੁਟਿਆਰਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਤੇ ਨਾਲ ਹੀ ਉਹਨਾਂ ਵੱਲੋਂ ਪੂਰੇ ਕੀਤੇ ਗਏ ਕੋਰਸਾਂ ਤੇ ਸਰਟੀਫਿਕੇਟ ਵੀ ਦਿੱਤੇ ਗਏ।
ਸਰਦੂਲਗੜ੍ਹ ਹਲਕੇ 'ਚ ਤਕਰੀਬਨ ਕਿੰਨੀਆਂ ਮਸ਼ੀਨਾਂ? 150 ਮਸ਼ੀਨਾਂ ਵੰਡੀਆਂ ਨੇ। ਇਸ ਇਲਾਕੇ 'ਚ 1000 ਧੀਆਂ ਨੂੰ ਇਸ ਤਰ੍ਹਾਂ ਸਿਖਲਾਈ ਦੇ ਕੇ, ਨੰਨ੍ਹੀ ਛਾਂ ਦੇ ਸੈਂਟਰ ਖੋਲ੍ਹ ਕੇ, ਜਿੱਥੇ ਪਹਿਲੇ ਵੀ ਵੰਡੀਆਂ ਨੇ ਤੇ ਹੁਣ ਇਹ 150 ਧੀਆਂ ਸੀਗੀਆਂ ਜਿਨ੍ਹਾਂ ਨੇ ਕੋਰਸ ਕੰਪਲੀਟ ਕੀਤਾ, ਉਹਨਾਂ ਨੂੰ ਸਿਖਲਾਈ ਦੇ ਕੇ, ਮਸ਼ੀਨ ਦੇ ਕੇ, ਸਰਟੀਫਿਕੇਟ ਦੇ ਕੇ ਆਤਮ ਨਿਰਭਰ ਬਣਾਉਣ ਦਾ ਇਹ ਕੰਮ ਕੀਤਾ ਹੈ। ਤੇ ਇਹ ਸਾਰੀ ਧੀਆਂ ਹੁਣ ਨੰਨ੍ਹੀ ਛਾਂ ਦੀ ਮੁਹਿੰਮ ਨੂੰ ਅੱਗੇ ਲਿਜਾਣਗੀਆਂ, ਇਸ ਸੋਚ ਨੂੰ ਅੱਗੇ ਵਧਣ ਦੇ ਮੌਕੇ ਮਿਲਣਗੇ, ਸਮਾਜ ਵਿੱਚ ਧੀਆਂ ਦਾ ਸਤਿਕਾਰ ਵਧੂਗਾ ਤੇ ਜਦ ਇਹ ਆਤਮ ਨਿਰਭਰ ਹੋ ਕੇ ਆਪਣੇ ਪੈਰਾਂ 'ਚ ਖੜਦੀਆਂ ਨੇ ਤੇ ਇਹਨਾਂ ਦਾ ਆਤਮ ਵਿਸ਼ਵਾਸ, ਆਤਮ ਸਨਮਾਨ ਆਪਣੇ ਪ੍ਰਤੀ ਵੀ ਵੱਧਦਾ ਹੈਗਾ।
ਇੱਕ ਵਾਰ ਫਿਰ ਤੋਂ ਮੁੰਡਿਆਂ ਤੋਂ ਅੱਗੇ ਨਿਕਲ ਕੇ punjab ਦੀ ਧੀ ਨੇ ਸੂਬੇ ਦਾ ਨਾਂ ਰੋਸ਼ਨ ਕੀਤਾ ਹੈ। ਗੁਰਦਾਸਪੁਰ ਦੇ ਸਰਹੱਦੀ ਪਿੰਡ ਬਾਗੋਬਾਣੀ ਦੀ ਰਮਨਪ੍ਰੀਤ ਕੌਰ ਰੋਇੰਗ ਖੇਡ ਮੁਕਾਬਲਿਆਂ 'ਚ ਸੋਨ ਦਾ ਅਤੇ ਕਾਂਸੇ ਦਾ ਤਗਮਾ ਜਿੱਤ ਕੇ ਮੁਟਿਆਰਾਂ ਦਾ ਹੌਸਲਾ ਵਧਾਇਆ। ਦਰਅਸਲ ਚੰਡੀਗੜ੍ਹ 'ਚ ਦੇਸ਼ ਦੀਆਂ 22 ਯੂਨੀਵਰਸਿਟੀਜ਼ ਵਿੱਚ ਰੋਇੰਗ ਦੇ ਮੁਕਾਬਲੇ ਹੋਏ ਨੇ, ਜਿਨ੍ਹਾਂ 'ਚੋਂ ਰਮਨਪ੍ਰੀਤ ਨੇ ਡਬਲ ਰੋਇੰਗ 'ਚ ਸੋਨੇ ਦਾ ਤਗਮਾ ਜਿੱਤਿਆ। 500 ਮੀਟਰ ਸਿੰਗਲ ਰੋਇੰਗ ਮੁਕਾਬਲੇ 'ਚ ਕਾਂਸੇ ਦਾ ਤਗਮਾ ਜਿੱਤ ਕੇ ਪਿੰਡ ਦਾ ਤੇ ਸੂਬੇ ਦਾ ਨਾਂ ਸਿਖਰਾਂ ਤੇ ਪਹੁੰਚਾ ਦਿੱਤਾ ਹੈ, ਜਿਸ ਤੇ ਘਰ ਦੇ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਪਿੰਡ ਵਾਸੀਆਂ ਨੇ ਵੀ ਲੱਡੂ ਵੰਡ ਕੇ ਉਸ ਦਾ ਨਿੱਘਾ ਸਵਾਗਤ ਕੀਤਾ। ਉੱਥੇ ਹੀ ਰਮਨਪ੍ਰੀਤ ਤੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੇ ਇੱਕ ਖਾਸ ਅਪੀਲ ਵੀ ਕੀਤੀ ਹੈ।
ਪੰਜਾਬੀ ਯੂਨੀਵਰਸਿਟੀ ਤੋਂ ਰੋਇੰਗ ਕਰਦੀ ਹਾਂ, ਜਿਹਦਾ ਸੈਂਟਰ ਸਾਡਾ ਚੰਡੀਗੜ੍ਹ 'ਚ ਆ। ਇਸ ਸਾਲ ਚੰਡੀਗੜ੍ਹ ਯੂਨੀਵਰਸਿਟੀ ਵਾਲਿਆਂ ਨੇ ਆਲ ਇੰਡੀਆ ਯੂਨੀਵਰਸਿਟੀ ਕਰਵਾਈ, ਜਿਹਦੇ ਵਿੱਚੋਂ ਮੇਰਾ ਰੋਇੰਗ ਵਿੱਚੋਂ ਮੈਂ ਡਬਲਿੰਗ ਕਰਕੇ ਗੋਲਡ ਮੈਡਲ ਲਿਆ ਔਰ ਮੈਂ 500 ਮੀਟਰ 'ਚੋਂ ਬ੍ਰਾਊਨਜ਼ ਮੈਡਲ ਲਿਆ। ਮਤਲਬ ਸਾਡੀ ਟੀਮ ਤਾਂ ਕਾਫੀ ਵੱਡੀ ਆ ਔਰ ਕਮ ਸੇ ਕਮ 22 ਯੂਨੀਵਰਸਿਟੀਆਂ ਨੇ ਪਾਰਟੀਸਪੇਸ਼ਨ ਕੀਤਾ ਸੀ। ਮੈਂ punjab ਸਰਕਾਰ ਨੂੰ ਬਸ ਇੰਨਾ ਮੈਸੇਜ ਦੇਣਾ ਚਾਹੁੰਦੀ ਹਾਂ, ਜੋ ਇਸ ਸਾਲ ਏਸ਼ੀਆ ਗੇਮਾਂ ਹੋਈਆਂ, ਕਾਫੀ ਬੱਚਿਆਂ ਨੇ ਹਰਿਆਣੇ ਵੱਲੋਂ ਖੇਡਿਆ, ਇਸ ਸਾਈਡ ਤੋਂ ਇਸ ਲਈ ਨਹੀਂ ਖੇਡੇ ਕਿਉਂਕਿ ਉਹ ਪੈਸੇ ਦੀ ਸਹੂਲਤ ਨਹੀਂ ਦਿੰਦੇ। ਸੋ ਮੈਂ ਚਾਹੁੰਦੀ ਹਾਂ ਅਗਰ ਉਹ ਵੀ ਇੰਨੀ ਪੈਸੇ ਦੀ ਸਹੂਲਤ ਦੇਵੇ ਤਾਂ ਸਾਡੇ ਹੀ punjab ਦੇ ਲੋਕ ਜੋ ਹਰਿਆਣੇ 'ਚ ਖੇਡਦੇ ਆ, ਉਹ ਹਰਿਆਣੇ ਨਾ ਖੇਡਣ ਔਰ punjab ਵੱਲੋਂ ਹੀ ਖੇਡਣ। ਔਰ ਇਸ ਤੋਂ ਬਾਅਦ ਸਾਡੇ ਇੱਥੇ ਨੈਸ਼ਨਲ ਵੀ ਹੁੰਦੀ ਆ, ਸੀਨੀਅਰ ਨੈਸ਼ਨਲ, ਜਿਹਦੇ ਵਿੱਚ ਮੈਂ ਪਾਰਟੀਸਪੇਸ਼ਨ ਕਰਾਂਗੀ।
ਵਿੱਚ
ਕੁਛ ਘੱਟ ਧਿਆਨ, ਜਿੱਦਾਂ ਆਪਾਂ ਹਰਿਆਣੇ ਵਾਲੇ ਪਾਸੇ ਦੇਖੀਏ ਤੇ ਬੱਚਿਆਂ ਦਾ ਬਹੁਤ ਮਾਣ ਸਨਮਾਨ ਹੁੰਦਾ ਤੇ ਜਿਹੜੀ ਆ ਨੌਕਰੀ ਦੀ ਪਹਿਲ ਮਿਲਦੀ ਹੈ ਜੀ। ਜਿੱਦਾਂ ਜਿਸ ਹਿਸਾਬ ਨਾਲ ਨੇ ਗੋਲਡ ਮੈਡਲ ਲਿਆ ਵਾ, ਇਹਦੇ ਤੌਰ ਤੇ ਜੇ ਬੀਏ ਕਰਦੀ ਆ, ਫਾਈਨਲ ਕਰਦੀ ਆ, ਤਾਂ ਉਹਦੇ ਨਾਲ ਨਾਲ ਤੇ ਘੱਟ ਤੋਂ ਘੱਟ ਡੀਐਸਪੀ ਜਿਹੜੀ ਪੰਜਾਬ ਪੁਲਿਸ ਦੀ ਬਣਦੀ ਆ। ਸਾਡੀ ਰਿਕੁਐਸਟ ਆ ਪੰਜਾਬ ਸਰਕਾਰ ਅੱਗੇ।
Punjab ਵਿੱਚ ਸਹੂਲਤਾਂ ਹੈ ਨਹੀਂ ਗੀਆਂ, ਹਰਿਆਣੇ ਵਿੱਚ ਹੋਰ ਸਟੇਟਾਂ 'ਚ ਸਹੂਲਤਾਂ ਆਪਣੇ ਸਪੋਰਟਸਮੈਨਾਂ ਨੂੰ ਮਿਲਦੀਆਂ, ਇਹਨਾਂ ਨੂੰ ਮਿਲ ਨਹੀਂ ਰਹੀਆਂ। ਇਹ ਯੋਗਦਾਨ ਪਾਉਣਾ ਚਾਹੀਦਾ ਸਰਕਾਰ ਨੂੰ, ਸਰ ਸੋਚਣਾ ਚਾਹੀਦਾ।
ਅਗਲੀ ਦੁਖਦਾਈ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ, ਜਿੱਥੇ ਮੋਗਾ ਦਾ ਰਹਿਣ ਵਾਲਾ 70 ਸਾਲ ਦਾ ਗੁਰਮੇਲ ਸਿੰਘ ਕਰਜ਼ੇ ਦੇ ਦੈਂਤ ਦਾ ਸ਼ਿਕਾਰ ਹੋ ਗਿਆ। ਦੇਖੋ ਇਹ ਸਾਡੀ ਖਾਸ ਰਿਪੋਰਟ।
ਬੰਦੂਕ ਰੱਖੀ ਤਾਂ ਆਪਣੀ ਸੁਰੱਖਿਆ ਲਈ ਸੀ, ਪਰ ਕੀ ਪਤਾ ਸੀ ਉਸੇ ਬੰਦੂਕ ਚੋਂ ਨਿਕਲੀ ਗੋਲੀ ਨੇ ਇੱਕ ਦਿਨ ਆਪਣੀ ਜ਼ਿੰਦਗੀ ਤੇ ਹੀ ਬ੍ਰੇਕਾਂ ਲਗਾ ਦੇਣੀਆਂ ਨੇ। ਜੇ ਅਸੀਂ ਗੱਲ ਮੋਗਾ ਦੇ ਪਿੰਡ ਮਾਣੂਕੇ ਦੇ ਕਿਸਾਨ ਗੁਰਮੇਲ ਸਿੰਘ ਦੀ ਕਰ ਰਹੇ ਹਾਂ, ਜਿਸ ਨੇ ਬੀਤੀ ਰਾਤ ਆਪਣੀ ਹੀ ਬੰਦੂਕ ਨਾਲ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਰਿਵਾਰਕ ਮੈਂਬਰਾਂ ਨੇ ਖੁਦਕੁਸ਼ੀ ਦਾ ਕਾਰਨ ਕਰਜ਼ਾ ਦੱਸਿਆ। ਕਰਜ਼ਾ ਵੀ ਕਰੀਬ 35 ਲੱਖ ਰੁਪਏ ਦਾ, ਜੋ ਕਈ ਬੈਂਕਾਂ ਤੋਂ ਲਿਆ ਹੋਇਆ ਸੀ। ਕਿਸਾਨ ਦੇ ਪੁੱਤਰ ਨੇ ਦੱਸਿਆ ਕਿ ਇਹ ਕਰਜ਼ੇ ਕਾਰਨ ਅਕਸਰ ਪਰੇਸ਼ਾਨ ਰਹਿੰਦੇ ਸੀ ਤੇ ਬੈਂਕਾਂ ਦਾ ਦਬਾਅ ਵੀ ਜ਼ਿਆਦਾ ਪੈਣ ਲੱਗ ਗਿਆ ਸੀ।
ਥੋੜ੍ਹਾ ਜਿਹਾ ਨਾ ਦਿਮਾਗੀ ਟੈਨਸ਼ਨ 'ਚ ਰਹਿੰਦੇ ਸੀਗੇ। ਬੈਂਕਾਂ ਬੂੰਕਾਂ ਦੇ ਪੈਸੇ ਸੀ, ਬਾਕੀ ਮੈਨੂੰ ਬੜਾ ਪਤਾ ਨਹੀਂਗਾ। ਤੇ ਬੈਂਕਾਂ ਨਿਹਾਲ ਸਿੰਘ ਵਾਲੇ ਬੈਂਕ ਦੇ ਪੈਸੇ ਸੀਗੇ, ਉਹ ਰੁਪਈਆ ਦਾ ਸੀਗਾ 4 ਲੱਖ ਹੀ, ਤੇ ਉਹ ਹੁਣ 16 ਮੰਗੀ ਜਾਂਦੇ ਆ। ਉਹਦੀ ਥੋੜ੍ਹੀ ਹੁਣ ਉਹ ਜ਼ਿਆਦਾ ਤੰਗ ਕਰੀ ਜਾਂਦੇ ਸੀ, ਪੈਸੇ ਦਿਓ ਪੈਸੇ ਦਿਓ। ਉਹਦੀ ਦਿਮਾਗੀ ਟੈਨਸ਼ਨ ਸੀ ਥੋੜ੍ਹੀ ਜਿਹੀ, ਵੀ ਦਿਮਾਗੀ ਟੈਨਸ਼ਨ 'ਚ ਤਾਂ ਰਹਿੰਦੇ ਸੀਗੇ, ਪੈਸੇ ਪੂਸੇ ਸੀ ਤਾਂ ਹੋਊਗਾ 35 ਕੁ ਲੱਖ ਰੁਪਈਆ। ਇਹ ਨਾ ਵੀ ਜਾਣੀ ਵੀ ਅੱਗੇ ਵੀ ਅਸਲਾ ਕੋਲੇ ਰੱਖ ਲੈਂਦੇ ਸੀਗੇ ਤੇ ਵੀ ਫੈਰ ਫੂਰ ਕਰ ਦਿੰਦੇ ਸੀ ਕਈ ਵਾਰਾਂ, ਜੇ ਕੋਈ ਬਾਹਰ ਉਹਨੂੰ ਲੱਗਣਾ, ਕੋਈ ਵੀ ਕੁੱਤੇ ਭੌਂਕਦੇ ਆ ਜਾਂ ਕੋਈ ਉੱਦਾਂ ਦੀ ਗੱਲ। ਤੇ ਘਰਦਿਆਂ ਨੇ ਵੀ ਚਲੋ ਤਾਂ ਜਾਂਦੇ ਜੁੰਦੇ ਘੱਟ ਹੀ ਸੀਗੇ, ਥੋੜ੍ਹਾ ਜਿਹਾ ਡਰਦੇ ਹੀ ਸੀ। ਤੇ ਮੈਂ ਹੈ ਨਹੀਂ ਸੀਗਾ, ਉਹਨਾਂ ਨੇ ਮੁੜ ਕੇ ਕਿਤੇ ਫੈਰ ਹੋਇਆ, ਉਹਨਾਂ ਨੇ ਕਿਹਾ ਵੀ ਚਲੋ ਊਂ ਬਾਹਰ ਕੀਤਾ, ਠੀਕ ਹੈ, ਵੀ ਵੈਸੇ ਕੀਤਾ ਹੋਊਗਾ। ਤੇ ਉਹ ਤਾਂ ਜਦੋਂ ਹੁਣ ਸੁਬਾਹ ਪਤਾ ਲੱਗਿਆ ਫਿਰ।
ਰਿਸ਼ਤੇਦਾਰਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਗੁਰਮੇਲ ਸਿੰਘ ਕਰਜ਼ੇ ਕਾਰਨ ਪਰੇਸ਼ਾਨ ਰਹਿੰਦਾ ਸੀ, ਜੋ ਟੈਨਸ਼ਨ ਦੀਆਂ ਗੋਲੀਆਂ ਵੀ ਖਾਂਦਾ ਸੀ।
ਕਾਰਨ ਤਾਂ ਅਸਲ ਵਿੱਚ ਕਰਜ਼ੇ ਤੇ ਦੁਖੀ ਸੀਗਾ ਜੀ। ਉਹ ਕਰਜ਼ਾ ਬਹੁਤ ਜ਼ਿਆਦਾ ਸੀਗਾ, ਹੁਣ ਵੀ ਬਹੁਤ ਚੜ੍ਹਿਆ ਪਿਆ ਸੀਗਾ ਜੀ। ਪਹਿਲਾਂ ਵੀ ਜ਼ਮੀਨ ਜਮੂਨ ਕਾਫੀ ਵੇਚਤੀ ਸੀ, 7 ਕਿੱਲੇ ਜ਼ਮੀਨ ਦੇ ਰਹਿ ਗਏ ਸੀਗੇ ਜੀ, ਦੋ ਮੁੰਡੇ ਆ ਤੇ ਵਿਚਾਰੇ ਉਹ ਵੀ ਖੈਰ ਚਲੋ ਮਿਹਨਤ ਕਰਦੇ ਆ, ਖੈਰ ਵਿਚਾਰੇ ਮਾੜੇ ਮੋਟੇ। ਕਿੱਤਾ ਤਾਂ ਇਹਨਾਂ ਦਾ ਇੱਕ ਬੇਟਾ ਦਾ ਟਰੱਕ ਚਲਾਉਂਦਾ ਜੀ ਤੇ ਦੂਸਰਾ ਵੀ ਡਰਾਈਵਰੀ ਕਰਦਾ ਜੀ ਉੱਥੇ ਰਾਮਪੁਰੇ ਜੀ ਬੱਸਾਂ ਤੇ।
ਇਹ ਕਿਸਾਨੀ ਨਾਲ ਹੀ ਸੰਬੰਧਿਤ ਸੀਗੇ?
ਹਾਂਜੀ, ਕਿਸਾਨੀ ਨਾਲ ਸੰਬੰਧਿਤ ਸੀ। ਹਾਂਜੀ, ਕਰਜ਼ਾ ਸੀਗਾ ਜੀ 35-40 ਲੱਖ ਰੁਪਈਆ ਦੇ ਆਸੇ ਪਾਸੇ ਮਤਲਬ ਪਤਾ ਲੱਗਿਆ ਜੀ। ਹਾਂਜੀ, ਕਰਜ਼ਾ ਹੀ ਸੀਗਾ ਜੀ। ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ, ਗੋਲੀਆਂ ਗੋਲੀਆਂ ਜੀ, ਮਤਲਬ ਟੈਨਸ਼ਨ ਨਹੀਂ ਲੈਂਦਾ ਸੀਗਾ ਜੀ। ਡੱਬਵਾਲੀ ਤੋਂ ਦਵਾਈ ਵੀ ਲੈ ਕੇ ਆਉਂਦਾ ਹੁੰਦਾ ਟੈਨਸ਼ਨ ਦੀ ਹਰ ਵਕਤ, ਤੇ ਉਹ ਵੀ ਖਿਆਲ ਰੱਖਦੇ ਸੀ, ਟੈਨਸ਼ਨ ਦੇ ਵਿੱਚ ਰਹਿੰਦਾ ਹਰ ਵਕਤ ਵੀ, ਪਰ ਪਤਾ ਨਹੀਂ ਕਿਉਂ ਤੇ ਮਤਲਬ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ ਆਹ ਵੀ ਹੋ ਸਕਦੀ।
ਉਧਰ ਪੁਲਿਸ ਵੱਲੋਂ ਕਾਰਵਾਈ ਤਾਂ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਫਿਲਹਾਲ ਜਾਣਕਾਰੀ ਖੁਦਕੁਸ਼ੀ ਦੀ ਮਿਲੀ ਹੈ, ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਸਾਫ਼ ਹੋਵੇਗਾ ਕਿ ਅਸਲ ਦੇ ਵਿੱਚ ਖੁਦਕੁਸ਼ੀ ਹੈ ਜਾਂ ਮਾਮਲਾ ਕੁਝ ਹੋਰ ਹੈ।
ਸਰ, ਕਰਜ਼ਾ ਕੁਰਜ਼ਾ ਕੁਛ ਜ਼ਿਆਦਾ ਚੜ੍ਹ ਗਿਆ ਸੀਗਾ, ਊਂ ਵੀ ਪਰ ਟੈਨਸ਼ਨ ਦੇ ਵਿੱਚ ਰਹਿੰਦਾ ਸੀ, ਟੈਨਸ਼ਨ ਦੀ ਦਵਾਈ ਦਵੂਈ ਖਾਂਦਾ ਸੀ ਤੇ ਰਾਤ ਇਹਨੇ ਕੋਈ ਮਤਲਬ ਆਪਦੇ ਫਾਇਰ ਮਾਰ ਕੇ ਹੱਤਿਆ ਕਰ ਲਈ। ਬਾਕੀ ਅਸੀਂ ਕਾਰਵਾਈ ਕਰਦੇ ਹਾਂ, ਜੇ ਕੋਈ ਹੋਰ ਤੱਥ ਸਾਹਮਣੇ ਆਇਆ ਤਾਂ ਉਹ ਜੀ ਬਾਅਦ 'ਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਹੋਰ ਹੈ ਜੀ, ਹੁਣ ਤਾਂ ਬਸ ਕਰਜ਼ੇ ਤੋਂ ਤੰਗ ਤੁੰਗ ਹੀ ਸੀਗਾ ਜੀ।
ਜੀ, ਕਿੰਨਾ ਕੁ ਕਰਜ਼ਾ ਦੱਸਿਆ ਪਰਿਵਾਰ ਵਾਲਿਆਂ ਨੇ?
ਕਰਜ਼ਾ 30-35 ਲੱਖ ਦੇ ਕਰੀਬ ਦੱਸਿਆ ਜੀ। 174 ਦੀ ਕਾਰਵਾਈ ਕਰਦੇ ਜੀ ਕਰਾਂ, ਬਾਕੀ ਜਿਹੀ ਜੀ ਕੋਈ ਸਾਹਮਣੇ ਆਊਗੀ ਤਫਤੀਸ਼ ਦੇ ਵਿੱਚ, ਉਹ ਕਾਰਵਾਈ ਬਾਅਦ 'ਚ ਕੀਤੀ ਜਾਊਗੀ ਜੀ।
ਜ਼ਰੂਰਤ ਹੈ ਸਮੇਂ ਦੀਆਂ ਸਰਕਾਰਾਂ ਕਿਸਾਨਾਂ ਲਈ ਕੁਝ ਕਰਨ, ਕੁਝ ਠੋਸ ਨੀਤੀਆਂ ਬਣਾਉਣ, ਜਿਸ ਨਾਲ ਕਿਸਾਨ ਸਮੇਂ ਸਿਰ ਕਰਜ਼ਾ ਮੋੜ ਵੀ ਸਕੇ ਤੇ ਆਪਣੀ ਫਸਲ ਦੀ ਪੈਦਾਵਾਰ ਵੀ ਕਰ ਸਕੇ। ਪਰ ਅਫਸੋਸ ਇਹ ਗੱਲਾਂ ਕਹੀਆਂ ਜਾਂਦੀਆਂ ਨੇ, ਸੁਝਾਅ ਦਿੱਤੇ ਜਾਂਦੇ ਨੇ, ਪਰ ਕਰਨੀ 'ਚ ਵੱਡਾ ਅੰਤਰ ਹੈ। Bureau report.
Fazilka ਦੇ ਬਲੂਆਣਾ 'ਚ ਤੇਜ਼ ਰਫ਼ਤਾਰ ਬੱਸ ਤੇ ਜੀਪ ਦੀ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਇਹ ਹਾਦਸਾ ਫਾਜ਼ਿਲਕਾ ਦੇ ਪਿੰਡ ਬਲੂਆਣਾ ਤੋਂ ਕੁਝ ਹੀ ਦੂਰੀ ਤੇ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਜੀਪ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੋ ਲੋਕ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਬੱਸ ਚਾਲਕ ਮੌਕਾ ਏ ਵਾਰਦਾਤ ਤੋਂ ਫਰਾਰ ਹੋ ਗਿਆ। ਜੀਪ ਸਵਾਰ ਵਿਅਕਤੀ ਅਨਿਲ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਪਿੰਡ ਤੋਂ ਡੱਬੋਵਾਲੀ ਜਾ ਰਹੇ ਸਨ, ਜਿਨ੍ਹਾਂ 'ਚ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਦੀ ਜੀਪ ਦੇ ਨਾਲ ਟੱਕਰ ਮਾਰੀ। ਇਸ ਹਾਦਸੇ 'ਚ ਚਸ਼ਮਦੀਦਾ ਨੇ ਵੀ ਜਾਣਕਾਰੀ ਦਿੱਤੀ ਹੈ। ਉਧਰ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਜੀਪ ਦੇ ਕਾਗਜ਼ ਵਾਸਤੇ ਅਸੀਂ ਡੱਬਵਾਲੀ ਚੱਲੇ ਸੀਗੇ ਤੇ ਇਸੇ ਦੌਰਾਨ ਇੱਥੇ ਸੜਕ ਦੇ ਉੱਤੇ ਪਿੱਛੋਂ ਜੋ ਬਹੁਤ ਜ਼ਿਆਦਾ ਤੇਜ਼ ਸਪੀਡ ਨਾਲ ਬੱਸ ਆ ਰਹੀ ਸੀ, ਉਹਨੇ ਸਾਨੂੰ ਟੱਕਰ ਮਾਰੀ ਤੇ ਉਹਦੇ ਨਾਲ ਅਸੀਂ ਇੱਧਰ ਆ ਕੇ ਡਿੱਗ ਪਏ ਤੇ ਮੇਰੇ ਨਾਲ ਮੇਰਾ ਜੀਜਾ ਜੀ ਤੇ ਉਹ ਬ੍ਰਦਰ ਹੀ ਸੀ, ਉਹ ਜੀਜਾ ਜੀ ਦੀ ਨਾਲ ਦੇ ਨਾਲ ਡੈਥ ਹੋ ਗਈ ਤੇ ਸਾਡੇ ਸਕ੍ਰੈਚ ਵੈਸੇ ਮਾੜੇ ਮੋਟੇ ਸੱਟਾਂ ਆਈਆਂ ਜੀ। ਮੇਰੇ ਜੀਜਾ ਖਿੱਪਾਂ ਵਾਲੇ ਦਾ ਜੀ, ਵਿਨੋਦ ਜੀ, ਵਿਨੋਦ ਕੁਮਾਰ ਦਾ ਨਾਂ ਜੀ, ਮੈਂ ਜੀ ਕੱਲੂ ਦਾ ਜੀ, ਉਹ ਖਿੱਪਾਂ ਵਾਲੇ ਦਾ ਜੀ।
यहाँ पर जी पीछे जीप तो बस आ रही थी, जीप स्लो हो गया ਸੀ, बस मार गया पीछे से साइड। वो एक तो मर गया मौके ਤੇ, दो अस्पताल ले गए जी।
तीन आदमी थे?
तीन आदमी। बस यहाँ इस समय तो पंप तक पे लगा हुआ है। पुलिस आके सारा कुछ ले गए यहाँ से, पुलिस वाले ले गए।
ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਿਕ ਮ੍ਰਿਤਕ ਨੌਜਵਾਨ 25 ਫਰਵਰੀ ਤੋਂ ਲਾਪਤਾ ਸੀ, ਜਿਸ ਦਾ ਮੋਟਰਸਾਈਕਲ ਤੇ ਬੈਗ ਹੁਸੈਨੀਵਾਲਾ ਨਹਿਰ ਕੰਢੇ ਤੋਂ ਮਿਲਿਆ, ਜਿਸ ਤੋਂ ਬਾਅਦ ਪੁਲਿਸ ਨੇ ਤਫਤੀਸ਼ ਕੀਤੀ ਤੇ ਉਸ ਦੀ ਲਾਸ਼ ਨਹਿਰ ਚੋਂ ਮਿਲੀ। ਮ੍ਰਿਤਕ ਦੀ ਪਛਾਣ ਸੁਨੀਲ ਨਾਂ ਤੋਂ ਹੋਈ ਹੈ, ਜਿਸ ਤੇ ਭਰਾ ਅਨਿਲ ਨੇ ਦੋਸ਼ ਲਗਾਉਂਦਿਆਂ ਹੋਇਆ ਦੱਸਿਆ ਕਿ ਸੁਨੀਲ ਦੀ ਪਤਨੀ ਤੇ ਸਾਂਢੂ ਤੇ ਸਾਲੀ ਉਸ ਨੂੰ ਪਰੇਸ਼ਾਨ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਸੁਨੀਲ ਦਾ ਇੱਕ ਮਹੀਨਾ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਸ ਦੀ ਮੌਤ ਦੀ ਜ਼ਿੰਮੇਵਾਰ ਉਸ ਦੇ ਸਹੁਰਿਆਂ ਨੂੰ ਠਹਿਰਾਇਆ ਜਾ ਰਿਹਾ ਹੈ। ਉਧਰ ਮ੍ਰਿਤਕ ਦੇ ਸਾਂਢੂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਪੁਲਿਸ ਵੱਲੋਂ ਮ੍ਰਿਤਕ ਦੇ ਭਰਾ ਦੇ ਬਿਆਨ ਤਹਿਤ ਸੁਨੀਲ ਦੇ ਸਹੁਰਿਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਡੈੱਡ ਬੋਡੀ ਮਿਲੀ ਸੀ ਹੁਸੈਨੀ ਵਾਲੇ ਬਾਰਡਰ ਤੋਂ, ਠੀਕ ਹੈ।
ਹੂੰ
ਇਹ ਅੱਜ 25 ਤਰੀਕ ਤੋਂ ਲਗਭਗ ਲਾਪਤਾ ਸੀ, ਸਾਨੂੰ ਸ਼ਾਮੀ 4 ਵਜੇ ਪਤਾ ਚੱਲਿਆ ਸੀਗਾ। ਤੇ 25 ਤਰੀਕ ਨੂੰ ਜੇ ਦਰਗਾਹ ਤੇ ਪਤਾ ਕਰਨ ਗਏ ਤੇ ਬਾਬਾ ਸਾਨੂੰ ਕਹਿ ਰਿਹਾ ਸੀ ਕਿ ਇੱਥੇ ਮੋਟਰਸਾਈਕਲ ਖੜਾ ਕਰਕੇ ਗਿਆ, ਚਲ ਕੋਈ ਅਣਜਾਣ ਬੰਦਾ, ਜਿੰਦਾ ਉੱਤੇ ਸਾਨੂੰ ਸ਼ੱਕ ਪੂਰਾ ਪੂਰਾ ਉਹਨਾਂ ਦੇ ਕੁੜੀਆਂ ਦੇ ਘਰ ਵਾਲੇ ਤੇ ਗਿਆ, ਜਿਨ੍ਹਾਂ ਨਾਮ ਪੰਕਜ ਮਾਥੁਰ ਹੈਗਾ, ਪ੍ਰਦੀਪ, ਕੁਨਾਲ, ਆਰਤੀ, ਪੰਕਜ ਮਾਥੁਰ ਪਿਓ ਦਾ ਨਾਮ ਹੁੰਡੀ ਲਾਲ।
ਹੂੰ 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 ਇਹ ਕੌਣ ਨੇ?
ਇਹ ਸਾਰੇ ਕੁੜੀ ਦੇ ਰਿਸ਼ਤੇਦਾਰ ਨੇ ਜਿਨ੍ਹਾਂ ਨਾਲ ਮੇਰੇ ਬ੍ਰਦਰ ਨੇ ਵਿਆਹ ਕਰਾਇਆ ਸੀਗਾ ਅੱਜ ਤੋਂ ਮਹੀਨਾ ਪਹਿਲਾਂ।
ਲਵ ਮੈਰਿਜ ਹੋਈ ਸੀ?
ਲਵ ਮੈਰਿਜ ਕਰਾਈ ਸੀਗੀ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵਿਜੇ ਨਗਰ ਦਾਣਾ ਮੰਡੀ ਫੇਜ਼ 2 ਦੇ, ਤੇ ਪੰਕਜ ਮਾਥੁਰ ਦੇ ਘਰ ਦਾ ਨਾਮ ਹੈਗਾ ਦੁਲਚੀ ਕੇ ਰੋਡ, 56 ਨੰਬਰ ਕੋਠੀ, ਦੇਵ ਕਲੋਨੀ।
ਇਹ ਜਿਨ੍ਹਾਂ 'ਤੇ ਤੁਹਾਨੂੰ ਸ਼ੱਕ ਹੈ?
ਹਾਂਜੀ, ਪੂਰਾ ਸ਼ੱਕ ਨਹੀਂ, ਪੂਰਾ ਕਲੀਅਰ ਹੀ ਹੈ। ਉਹ ਕਹਿੰਦਾ ਸੀਗਾ ਕਿ ਮੈਂ ਉਹਨਾਂ ਨਾਲ ਜਾ ਕੇ ਪਾਰਟਨਰਸ਼ਿਪ ਦਾ ਕੰਮ ਕਰਨਾ ਹੈਗਾ, ਮੈਨੂੰ 4 ਲੱਖ ਰੁਪਈਆ ਦਿਓ।
ਹੂੰ
ਤਾਂ ਅਸੀਂ ਉਹਨੂੰ 4 ਲੱਖ ਰੁਪਈਆ ਵਿਆਜ ਤੇ ਲੈ ਕੇ ਦਿੱਤਾ, ਤੇ ਹੁਣ ਪਤਾ ਨਹੀਂ ਕਿੱਧਰ ਪਾਰਟਨਰਸ਼ਿਪ ਕੀਤੀ ਕਿ ਨਹੀਂ ਕੀਤੀ, ਰੱਬ ਜਾਣਦਾ। ਕੋਈ ਕੁੜੀ ਵਾਲੇ ਦੱਸਣ ਤੇ ਨਹੀਂ ਆਉਂਦੇ ਪਏ ਨੇ, ਉਲਟਾ ਸਾਨੂੰ ਕਹਿੰਦੇ ਪਏ ਰਾਜੀਨਾਮਾ ਕਰੋ, ਨਹੀਂ ਤੇ ਤੁਹਾਨੂੰ ਐਵੇਂ ਦੇ ਚੱਕਰਾਂ 'ਚ ਫਸਾ ਦਾਂਗੇ, ਤੁਸੀਂ ਨਿਕਲ ਨਹੀਂ ਪਾਓਗੇ।
ਛੋਟੇ ਭਰਾ ਦੀ ਤਰ੍ਹਾਂ ਹੀ ਸੀ, ਮੇਰੇ ਛੋਟੇ ਭਰਾ ਦੇ ਨਾਲ ਰਹਿੰਦਾ ਸੀ, ਸਾਡੇ ਕੋਲ ਰਹਿੰਦਾ ਸੀ, ਸਾਡੇ ਕੋਲ ਹੀ ਕੰਮ ਕਰਦਾ ਸੀ। ਵਿਆਹ ਵੀ ਅਸੀਂ ਆਪਣੇ ਸਿਸਟਰ ਇਨ ਲਾ ਨਾਲ ਕਰਵਾਇਆ ਸੀ। ਹੱਸੀ ਖੁਸ਼ੀ ਪਰਿਵਾਰ ਚੱਲ ਰਿਹਾ ਸੀ, ਬੜਾ ਸਭ ਕੁਝ ਠੀਕ ਸੀ। ਸੋਮਵਾਰ ਕਹਿ ਕੇ ਗਿਆ ਵੀ ਮੈਂ ਟੂਰ ਕਰਨ ਜਾ ਰਿਹਾ, ਖਰਚਾ ਵੱਧ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਸਾਨੂੰ ਮੰਗਲਵਾਰ ਸਦਰ ਦਾ ਫੋਨ ਆਇਆ, ਬਸ ਉਸ ਤੋਂ ਬਾਅਦ ਲਾਸ਼ ਮਿਲੀ। ਉਹਨਾਂ ਦੇ ਘਰਦਿਆਂ ਨੂੰ ਬੁੱਧਵਾਰ ਅਸੀਂ ਮੈਸੇਜ ਦੇਣ ਗਏ ਸੀ ਕਿ ਲੜਕਾ ਨਹੀਂ ਮਿਲ ਰਿਹਾ, ਤੁਸੀਂ ਦੱਸੋ। ਉਹਨਾਂ ਨੇ ਕਨਵਿੰਸ ਕੀਤਾ ਕਿ ਸਾਡੇ ਕੋਲ 10:30 ਮਿਲ ਕੇ ਗਿਆ ਸਾਨੂੰ। ਉਸ ਤੋਂ ਬਾਅਦ ਨਹੀਂ ਪਤਾ ਲੱਗਾ। ਬੰਦ ਅਕਸਰ ਰਹਿੰਦੀ ਸੀ, ਤਾਂ ਹੀ ਤਾਂ ਉਹਨਾਂ ਕੋਲ ਨਹੀਂ ਰਹਿੰਦਾ ਸੀ,
ਹੂੰ ਤੁਹਾਡੇ।
ਇਸੇ ਕਰਕੇ ਸਾਡੇ ਕੋਲ ਰਹਿ ਰਿਹਾ ਸੀ।
ਇਹ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀ। ਵਾਈਫ ਇਹਦੀ ਆਰਤੀ ਤੇ ਇਹਦਾ ਇੱਕ ਸਾਢੂ ਹੈਗਾ ਪੰਕਜ ਮਾਥੁਰ, ਉਹਦੇ ਨਾਲ ਇਹਨਾਂ ਦਾ ਸਾਂਝਾ ਬਿਜ਼ਨਸ ਸੀਗਾ। ਕੁਛ 3-4 ਲੱਖ ਰੁਪਏ ਦਾ ਲੈਣ ਦੇਣ ਦਾ ਰੌਲਾ ਸੀਗਾ। ਸੋ ਇਹ ਘਰੋਂ 25 ਤਰੀਕ ਨੂੰ ਲੜ ਕੇ ਚਲਾ ਗਿਆ ਸੀਗਾ। ਇਹ ਘਰਦਿਆਂ ਨੂੰ ਦੱਸਿਆ ਸੀ ਕਿ ਮੈਂ ਜਿਹੜਾ ਤੰਗ ਹੈਗਾ ਬਹੁਤ ਆਪਣੇ ਸਾਢੂ ਤੋਂ ਤੇ ਆਪਣੀ ਵਾਈਫ ਤੋਂ ਤੰਗ ਹੋ ਕੇ ਮੈਂ ਕੁਛ ਕਰ ਲੈਣਾ, ਪਹਿਲਾਂ ਗੱਲਾਂ ਕਰਦਾ ਸੀਗਾ। ਉਸ ਦਿਨ ਇਹਦਾ ਮੋਟਰਸਾਈਕਲ ਵਗੈਰਾ ਤੇ ਦਰਿਆ ਦੇ ਕੰਢੋਂ ਮਿਲ ਗਿਆ ਸੀਗਾ। ਅੱਜ ਇਹਦੀ ਡੈੱਡ ਬੋਡੀ ਮਿਲੀ ਹੈਗੀ ਆ ਹੁਸੈਨੀਵਾਲਾ ਦੇ ਕੋਲੋਂ ਦਰਿਆ ਦੇ ਵਿੱਚੋਂ। ਸੋ ਅਸੀਂ ਇਹਦੇ ਭਰਾ ਦੇ ਬਿਆਨ ਤੇ ਜਿਹੜਾ 306 IPC ਦਾ ਕੇਸ ਇਹਦੀ ਵਾਈਫ ਤੇ ਤੇ ਇਹਦੇ ਸਾਢੂ ਦੇ ਉੱਤੇ ਤੇ ਅਗੇਂਸਟ ਰਜਿਸਟਰ ਕੀਤਾ ਹੈਗਾ।
ਅਗਲੀ ਖਬਰ ਖੇਡ ਜਗਤ ਤੋਂ ਜੁੜੀ ਹੋਈ ਹੈ। ਭਾਰਤ ਤੇ ਆਸਟ੍ਰੇਲੀਆ ਵਿਚਾਲੇ ਖੇਡੇ ਜਾ ਰਹੇ 5 ਮੈਚਾਂ ਦੀ ਵਨਡੇ ਸੀਰੀਜ਼ ਦਾ ਅੱਜ ਚੌਥਾ ਮੁਕਾਬਲਾ ਹੋਣ ਜਾ ਰਿਹਾ ਹੈ, ਜੋ ਕਿ punjab ਦੇ cricket association Inderjit Singh Bindra stadium 'ਚ ਖੇਡਿਆ ਜਾਵੇਗਾ। ਇਹ ਮੈਚ ਬੇਹੱਦ ਹੀ ਰੋਮਾਂਚਕ ਰਹਿਣ ਵਾਲਾ ਹੈ, ਕਿਉਂਕਿ ਜਿੱਥੇ ਇਸ ਮੈਚ ਨੂੰ ਜਿੱਤ ਕੇ ਭਾਰਤ ਸੀਰੀਜ਼ ਜਿੱਤਣ ਲਈ ਉਤਰ ਆਏਗਾ, ਉੱਥੇ ਹੀ ਆਸਟ੍ਰੇਲੀਆ ਟੀਮ ਕੋਲ ਸੀਰੀਜ਼ ਬਰਾਬਰ ਕਰਨ ਦਾ ਇੱਕ ਮੌਕਾ ਹੋਵੇਗਾ। ਇਸ ਦੇ ਨਾਲ ਹੀ ਜੇ ਭਾਰਤ ਇਹ ਮੈਚ ਜਿੱਤਦਾ ਹੈ ਤਾਂ ਉਹ ਆਸਟ੍ਰੇਲੀਆ ਖਿਲਾਫ 50 ਵੀ ਜਿੱਤ ਹਾਸਲ ਕਰ ਲਵੇਗਾ। ਹੁਣ ਤੱਕ ਆਸਟ੍ਰੇਲੀਆ ਤੇ ਭਾਰਤ ਵਿਚਾਲੇ 133 ਵਨਡੇ ਮੈਚ ਖੇਡੇ ਗਏ ਨੇ, ਜਿਸ 'ਚ ਆਸਟ੍ਰੇਲੀਆ ਟੀਮ 75 ਜਦਕਿ ਭਾਰਤ 49 ਮੈਚ ਜਿੱਤ ਗਈ ਹੈ। ਸੋ ਫਿਲਹਾਲ ਖਬਰਾਂ ਦੇ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਦੇਖਦੇ ਰਹੋ ਸਾਡਾ ਖਾਸ ਬੁਲੇਟਿਨ। ਫਿਲਹਾਲ ਮੈਨੂੰ ਜਾਣੀ ਕਿ ਸਿਮਰਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।